ਇਹਨਾਂ ਪਹਿਲੋਂ ਵੱਡੇ ਪੰਥਕਾਂ ਨੂੰ ਪੁੱਛਿਓ, ਪੰਦਰਾਂ ਸਾਲ ਤੁਹਾਡੀ ਸਰਕਾਰ ਰਹੀ ਹੈ, ਉਦੋਂ ਤੁਹਾਨੂੰ ਧਰਮੀ ਫੌਜੀਆਂ ਦਾ ਚੇਤਾ ਨਹੀਂ ਆਇਆ? ਉੱਨੀ ਸੌ ਸਤਾਨਵੇਂ ਦੀ ਸਰਕਾਰ ਬਣਾਉਣ ਲੱਗੇ ਬਾਦਲ ਸਾਹਿਬ ਅਕਸਰ ਕਿਹਾ ਕਰਦੇ ਸੀ ਕਿ ਵੀਰੋ, ਵੋਟਾਂ ਪਾਇਓ, ਚੁਰਾਸੀ ਦਾ ਇਨਸਾਫ ਵੀ ਲਵਾਂਗੇ, ਧਰਮੀ ਫੌਜੀਆਂ ਦਾ ਇਨਸਾਫ ਵੀ ਲਵਾਂਗੇ, ਚੁਰਾਸੀ ਤੋਂ ਬਾਨਵੇਂ ਤੱਕ ਮਾਰੇ ਗਏ ਜਿਹੜੇ ਕਾਂਗਰਸ ਨੇ ਕੋਹ ਕੋਹ ਕੇ ਮਾਰੇ ਸੀ, ਉਹਨਾਂ ਦਾ ਇਨਸਾਫ ਵੀ ਲਵਾਂਗੇ। ਪਰ ਤੁਸੀਂ ਜਾਣਦੇ ਹੋ ਇਨਸਾਫ ਤਾਂ ਕਿੱਥੇ ਆਉਣਾ ਸੀ। ਅੱਜ ਜਿੰਨਾ ਪੰਜਾਬ ਦੇ ਸਿਰ ਕਰਜ਼ਾ ਹੈ, ਉਹ ਸਾਰਾ ਪੈਸਾ ਇਕੱਠਾ ਕਰਕੇ ਸੁਮੇਧ ਸੈਣੀ ਵਰਗਿਆਂ ਨੂੰ ਪੰਜਾਬ ਦਾ ਡੀਜੀਪੀ ਲਾ ਕੇ ਤੇ ਤੁਹਾਡੇ ਧੀਆਂ ਪੁੱਤਾਂ ਦਾ ਖੂਨ ਵਹਾ ਕੇ ਅੱਜ ਸਾਰਾ ਪੈਸਾ ਬਾਦਲ ਇਕੱਠਾ ਕਰੀ ਬੈਠੇ ਨੇ ਤੇ ਮੂਰਖ ਤੁਹਾਨੂੰ ਬਣਾਈ ਬੈਠੇ ਨੇ। ਇਹ ਫੇਰ ਮੂਰਖ ਬਣਾਉਣਗੇ, ਇਹ ਫੇਰ ਮੂਰਖ ਬਣਾਉਣਗੇ। ਕਿਹਨਾਂ ਨੂੰ ਟਿਕਟਾਂ ਦਿੰਦੇ ਨੇ? ਇਹ ਗੱਲਾਂ ਕਰਦੇ ਨੇ ਕਿ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਓ ਤੇ ਪੰਜਾਬ ਦੇ ਵਿੱਚ ਸ਼ਾਂਤੀ ਲੈ ਕੇ ਆਉਣਗੇ। ਪਰ ਮੈਂ ਇਹਨਾਂ ਨੂੰ ਇਹ ਪੁੱਛਦਾ ਹਾਂ, ਪੰਜਾਬ ਦੇ ਵਿੱਚ ਬਦਮਾਸ਼ ਲਿਆਂਦੇ ਕਿੰਨਾ? ਪੰਜਾਬ ਦੇ ਵਿੱਚ ਗੈਂਗਸਟਰ ਲਿਆਂਦੇ ਕਿੱਦਾਂ? ਪੰਜਾਬ ਦੇ ਵਿੱਚ ਗੈਂਗਸਟਰ ਲਿਆਂਦੇ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਨੇ। ਇੱਥੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਹੋਇਆ ਸੀ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਨੇੜੇ, ਇੱਕ ਏਐਸਆਈ ਆਪਦੀ ਧੀ ਦੀ ਇੱਜ਼ਤ ਬਚਾਉਣ ਗਿਆ ਤੇ ਬਿਕਰਮ ਮਜੀਠੀਆ ਦੇ ਗੁੰਡਿਆਂ ਨੇ ਉਹਨੂੰ ਬਾਜ਼ਾਰ ਦੇ ਵਿੱਚ ਗੋਲੀਆਂ ਮਾਰ ਕੇ ਮਾਰਿਆ। ਫਰਕ ਤੁਸੀਂ ਕਰਨਾ ਹੈ, ਝੂਠੇ ਪੰਥਕਾਂ ਵੱਲ ਜਾਣਾ ਹੈ ਜਾਂ ਉਹਨਾਂ ਲੋਕਾਂ ਦੇ ਵੱਲ ਜਾਣਾ ਹੈ ਜਿਹੜੇ ਤੁਹਾਡੇ ਨਾਲ ਨੇ। ਹੁਣ ਵੀ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਮਜੀਠੇ ਹਲਕੇ ਤੋਂ ਆਏ ਨੇ। ਸੰਧੂ ਸਾਹਿਬ ਨੇ ਮੈਨੂੰ ਦੱਸਿਆ ਮਜੀਠੇ ਹਲਕੇ ਤੋਂ ਆਏ ਨੇ। ਕੀ ਗੱਲ, ਤਰਨਤਾਰਨ ਹਲਕੇ 'ਚ ਇਹਨਾਂ ਨੂੰ ਕੋਈ ਬੰਦਾ ਨਹੀਂ ਲੱਭਦਾ? ਕ੍ਰਿਮੀਨਲ ਮਾਈਂਡਡ ਬੰਦੇ ਲੈ ਕੇ ਆਉਂਦੇ ਨੇ ਜਿਹੜੇ ਤੁਹਾਡੇ ਧੀਆਂ ਪੁੱਤਾਂ ਦੇ ਕਤਲ ਕਰਨਗੇ, ਤੁਹਾਡਾ ਖੂਨ ਵਹਾਉਣਗੇ। ਤੁਸੀਂ ਵੋਟਾਂ ਉਹਨਾਂ ਨੂੰ ਪਾਉਣੀਆਂ ਨੇ ਜਾਂ ਇਸ ਤਰ੍ਹਾਂ ਸ਼ਾਂਤੀ ਦੇ ਨਾਲ ਬੈਠ ਕੇ ਜਿਨ੍ਹਾਂ ਨੇ ਸ਼ਾਂਤੀ ਬਹਾਲ ਕਰਨੀ ਹੈ, ਜਿਨ੍ਹਾਂ ਨੇ ਚੰਗਿਆਂ ਲੋਕਾਂ ਦੇ ਕੰਮ ਕਰਨੇ ਹੈ, ਚੰਗੀ ਸੋਚ ਲੈ ਕੇ ਆਉਣੀ ਹੈ, ਉਹਨਾਂ ਨੂੰ ਪਾਉਣੀਆਂ ਨੇ? ਵੀਰੋ, ਵੋਟਾਂ ਪੰਜਾਂ ਸਾਲਾਂ ਦੇ ਲਈ ਨਹੀਂ ਪੈਂਦੀਆਂ, ਵੋਟਾਂ ਗਲੀਆਂ ਨਾਲੀਆਂ ਦੇ ਲਈ ਨਹੀਂ ਪਾਈਆਂ ਜਾਂਦੀਆਂ, ਵੋਟਾਂ ਛੋਟੇ-ਮੋਟੇ ਕੰਮਾਂ ਦੇ ਲਈ ਨਹੀਂ ਪਾਈਆਂ ਜਾਂਦੀਆਂ, ਵੋਟਾਂ ਪਾਈਆਂ ਜਾਂਦੀਆਂ ਨੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਬਚਾਉਣ ਦੇ ਲਈ। ਇਹ ਤੁਸੀਂ ਫੈਸਲਾ ਕਰਨਾ ਹੈ, ਇਹ ਤੁਸੀਂ ਫੈਸਲਾ ਕਰਨਾ ਹੈ। ਪਚੱਤਰ ਸਾਲ ਵੋਟਾਂ ਪੰਜ ਸਾਲਾਂ ਲਈ ਪਾਉਂਦੇ ਰਹੇ, ਪੰਥ ਨੂੰ ਪਾਉਂਦੇ ਰਹੇ, ਪਰ ਹੁਣ ਜਿਹੜੀ ਅਗਲੀ ਪੀੜ੍ਹੀ ਸਾਡੀ ਬਾਹਰ ਨੂੰ ਭੱਜੀ ਜਾਂਦੀ ਹੈ, ਜਿਹੜੀ ਪੀੜ੍ਹੀ ਅਕਾਲੀਆਂ ਨੇ ਨਸ਼ਿਆਂ ਦੇ ਵਿੱਚ ਗਰਕ ਕੀਤੀ, ਜਿਹੜੀ ਪੀੜ੍ਹੀ ਪੰਥ ਦੇ ਨਾਂ ਤੇ ਬੇਵਕੂਫ ਬਣਾਈ, ਜਾਂ ਤੇ ਫੇਰ ਉਹਨਾਂ ਨੂੰ ਬੇਵਕੂਫ ਬਣਨ ਦੀ ਵੋਟਾਂ ਤਕੜੀ ਵੱਲ ਪਾ ਲਿਓ। ਜੇ ਨੌਜਵਾਨ।